95 ਇਹਨਾਂ ਦੇ ਐਮਐਲਏ, ਇੱਕ ਐਮਐਲਏ ਦਾ ਮੈਨੂੰ ਨਹੀਂ ਪਤਾ ਕਿ ਇਹਨਾਂ ਨਾਲ ਜਿੱਤਣ ਦੇ ਨਾਲ ਕੀ ਹੋ ਜਾਊਗਾ। ਤੇ ਜਿਹੜਾ ਇਹਨਾਂ ਦੀ ਸਰਕਾਰ ਹੈ, ਉਹ ਯੂਥ ਨੇ ਹੀ ਬਣਾਈ ਸੀ, ਤਾਂ ਹੀ ਅੱਜ ਯੂਥ ਪੱਬਾਂ ਭਾਰ ਹੋ ਕੇ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਕੱਢਣ ਦੀ ਗੱਲ ਕਰ ਰਿਹਾ।
ਸ਼ਰਾਬ ਦੇ ਠੇਕੇ ਕਾਫੀ ਖੁੱਲ੍ਹ ਗਏ, ਸ਼ਰਾਬ ਮਾਫੀਆ ਕਹਿੰਦੇ ਪਏ ਪੰਜਾਬ 'ਚ ਆ ਗਿਆ, ਦਿੱਲੀ ਵਾਲੀ ਪਾਲਿਸੀਆਂ ਇੱਥੇ ਆ ਗਈਆਂ ਤੇ ਉਹਨਾਂ ਦੇ ਜਿਹੜੀ ਨਕਲੀ ਸ਼ਰਾਬ ਉਹਨਾਂ ਨਾਲ ਮੌਤਾਂ ਤੱਕ ਹੋਣੀਆਂ ਸ਼ੁਰੂ ਹੋ ਗਈਆਂ।
ਆਪਾਂ ਕਹਿੰਦੇ ਹਾਂ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, 5-500 ਮੀਟਰ ਦੇ ਸ਼ਰਾਬ ਦੇ ਠੇਕੇ ਖੋਲ੍ਹੇ ਹੋਏ ਨੇ। ਤੇ ਜਿਹੜਾ ਮੈਂ ਠੇਕਾ ਬੰਦ ਕਰਾਉਣ ਲੱਗਿਆ ਸੀਗਾ, ਉਹ ਗੁਰੂ ਘਰ ਦੇ ਨਾਲ ਸੀਗਾ, ਤੇ ਮੈਂ ਐਸਜੀਪੀਸੀ ਨੂੰ ਵੀ ਕਿਹਾ, ਪਰ ਇਹ ਬਹੁਤ ਮੰਦਭਾਗੀ ਘਟਨਾ ਹੈ ਕਿ ਇੱਦਾਂ ਦੇ 100 ਨਹੀਂ 1000 ਠੇਕੇ ਹੋਣੇ ਜਿਹੜਾ ਗੁਰੂ ਘਰਾਂ ਦੇ ਕੋਲ ਖੁੱਲ੍ਹੇ ਹੋਏ ਨੇ। ਤੇ ਇਹਦੇ ਵਿੱਚ ਸਰਕਾਰ ਨੂੰ ਵੀ, ਪਰ ਸਰਕਾਰ ਨੂੰ ਅਸੀਂ ਕੀ ਮੰਗ ਕਰੀਏ, ਕਿਉਂਕਿ ਸਰਕਾਰ ਤਾਂ ਹੈ ਹੀ ਗੈਰ ਪੰਜਾਬੀਆਂ ਦੀ। ਤੇ ਮੇਰੇ ਹਿਸਾਬ ਦੇ ਨਾਲ ਆਸ਼ੂ ਜੀ ਇੱਕ ਇਹੋ ਜਿਹਾ ਚਿਹਰਾ ਆ ਜਿਹੜਾ ਕਿ ਲੋਕਾਂ ਦੇ ਨਾਲ ਅੜਦਾ ਹੈ, ਖੜਦਾ ਹੈ ਤੇ ਲੜਦਾ ਹੈ। ਤੇ ਆਸ਼ੂ ਜੀ ਨੇ ਕਦੇ ਭੱਜੇ ਨਹੀਂ, ਜੇਲ੍ਹ ਵੀ ਕੱਟ ਲਈ ਫਿਰ ਵੀ ਪਾਰਟੀ ਨਹੀਂ ਬਦਲੀ, ਇਲਜ਼ਾਮ ਵੀ ਲਾਏ ਤਾਂ ਵੀ ਉੱਥੇ ਹੀ ਖੜ੍ਹੇ ਰਹੇ। ਬਹੁਤ ਨੁਕਸਾਨ ਹੋ ਗਿਆ 3 ਸਾਲਾਂ 'ਚ ਪੰਜਾਬ ਦਾ, ਹੋਰ ਅੱਗੇ 2.5 ਸਾਲਾਂ 'ਚ ਹੋਰ ਹੋ ਜਾਣਾ ਆ। ਅਗਲੇ 5 ਸਾਲ ਜਾਂ 10 ਸਾਲ ਆਪਾਂ ਹੋਰ ਨੁਕਸਾਨ ਨਾ ਕਰਾਈਏ, ਕਿਉਂਕਿ ਜਿਹੜੀ ਅਗਲੀ ਪੀੜ੍ਹੀ ਹੈ ਨਾ, ਹੁਣ ਉਹਨਾਂ ਕੋਲ ਬਾਹਰ ਜਾਣ ਦਾ ਵੀ ਕੋਈ ਰਸਤਾ ਨਹੀਂ ਰਹਿ ਗਿਆ। ਇਸ ਲਈ ਪੰਜਾਬ ਨੂੰ ਪੰਜਾਬ ਦੀ ਵਿਰਾਸਤ ਸਾਂਭਣ ਵਾਲੇ ਲੋਕ ਚਾਹੀਦੇ ਨੇ, ਪੰਜਾਬ ਨੂੰ ਪੰਜਾਬ ਦੀ ਇਨਸਾਨੀਅਤ ਸਾਂਭਣ ਵਾਲੇ ਲੋਕ ਚਾਹੀਦੇ ਨੇ, ਦਿੱਲੀ ਵਾਲੇ ਲੋਕ ਨਹੀਂ ਚਾਹੀਦੇ।
ਲੁਧਿਆਣਾ ਦੇ ਵਿੱਚ ਜਿਮਨੀ ਚੋਣਾਂ ਦਾ ਆਗਾਜ਼ ਹੋਇਆ ਹੋਇਆ ਤੇ ਹਰ ਪਾਰਟੀ ਆਪਣੇ ਵੱਲੋਂ ਆਪਣਾ ਆਪਣਾ ਪ੍ਰਚਾਰ ਕਰ ਰਹੀ ਹੈ ਤੇ ਇਸੇ ਨੂੰ ਲੈ ਕੇ ਯੂਥ ਵੀ ਅੱਗੇ ਆ ਰਿਹਾ ਹੈ ਤੇ ਕਾਂਗਰਸ ਪਾਰਟੀ ਦੇ ਵੱਲੋਂ NSUI ਨੇ ਕਮਾਨ ਸੰਭਾਲੀ ਹੋਈ ਹੈ। ਸਾਡੇ ਨਾਲ NSUI ਤੋਂ ਇਸ਼ਰਪ੍ਰੀਤ ਸਿੱਧੂ ਮੌਜੂਦ ਨੇ। ਈਸ਼ਰ ਜੀ, ਕਿਵੇਂ ਦੇਖਦੇ ਹੋ, ਚੋਣਾਂ ਦਾ ਜ਼ੋਰ ਜਾਰੀ ਹੈ, ਇਹ ਯੂਥ ਨੂੰ ਇਸ ਵਾਰ ਕਾਫੀ ਮੋਟੀਵੇਟ ਕੀਤਾ ਜਾ ਰਿਹਾ ਕਿ ਚੋਣਾਂ ਦੇ ਵਿੱਚ ਹਿੱਸਾ ਲਿੱਤਾ ਜਾਵੇ ਤੇ NSUI ਨੇ ਕਾਂਗਰਸ ਦੀ ਕਮਾਨ ਸੰਭਾਲ ਲਈ, ਕਿਹੋ ਜਿਹਾ ਲੱਗ ਰਿਹਾ ਮਾਹੌਲ, ਕਾਂਗਰਸ ਦੇ ਹੱਕ 'ਚ ਹੈ ਜਾਂ ਕਿਵੇਂ ਲੱਗ ਰਿਹਾ?
ਨਹੀਂ ਨਹੀਂ ਜੀ, ਮਾਹੌਲ ਤਾਂ ਪੂਰਾ ਕਾਂਗਰਸ ਦੇ ਹੱਕ 'ਚ ਆ। ਲੋਕ ਅੱਕ ਚੁੱਕੇ ਨੇ ਆਮ ਆਦਮੀ ਪਾਰਟੀ ਤੋਂ ਤੇ ਯੂਥ ਨੂੰ ਹੀ ਅੱਗੇ ਆਉਣਾ ਚਾਹੀਦਾ, ਕਿਉਂਕਿ ਯੂਥ ਦਾ ਹੀ ਇਹ ਮੁੱਦੇ ਨੇ ਜਿਨ੍ਹਾਂ 'ਤੇ ਇਹ ਲੜਦੇ ਨੇ, ਝਗੜਦੇ ਨੇ। ਤੇ ਯੂਥ ਨੂੰ ਨਾਲ ਹੀ ਇਹਨਾਂ ਨੇ ਠੱਗੀ ਕਰੀ ਸੀ ਆਮ ਆਦਮੀ ਪਾਰਟੀ ਵਾਲਿਆਂ ਨੇ। 95 ਇਹਨਾਂ ਦੇ ਐਮਐਲਏ, ਇੱਕ ਐਮਐਲਏ ਦਾ ਮੈਨੂੰ ਨਹੀਂ ਪਤਾ ਕਿ ਇਹਨਾਂ ਨਾਲ ਜਿੱਤਣ ਦੇ ਨਾਲ ਕੀ ਹੋ ਜਾਊਗਾ। ਤੇ ਜਿਹੜਾ ਇਹਨਾਂ ਦੀ ਸਰਕਾਰ ਹੈ, ਉਹ ਯੂਥ ਨੇ ਹੀ ਬਣਾਈ ਸੀ, ਤਾਂ ਹੀ ਅੱਜ ਯੂਥ ਪੱਬਾਂ ਭਾਰ ਹੋ ਕੇ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਕੱਢਣ ਦੀ ਗੱਲ ਕਰ ਰਿਹਾ।
ਕਿਵੇਂ ਦੇਖਦੇ ਹੋ, ਯੂਥ ਨੂੰ ਅੱਗੇ ਆਉਣਾ ਚਾਹੀਦਾ, ਪਰ ਲੱਗਦਾ ਨਹੀਂ ਕਿ ਪੰਜਾਬ ਦੇ ਵਿੱਚ ਤੁਸੀਂ ਪਿਛਲੇ ਦਿਨ ਇੱਕ ਠੇਕੇ ਦਾ ਬੜਾ ਰੌਲਾ ਚੱਲਿਆ ਸੀ, ਤੁਸੀਂ ਖੁਦ ਬੰਦ ਕਰਾਇਆ ਸੀ, ਸ਼ਰਾਬ ਦੇ ਠੇਕੇ ਕਾਫੀ ਖੁੱਲ੍ਹ ਗਏ, ਸ਼ਰਾਬ ਮਾਫੀਆ ਕਹਿੰਦੇ ਪਏ ਪੰਜਾਬ 'ਚ ਆ ਗਿਆ, ਦਿੱਲੀ ਵਾਲੀ ਪਾਲਿਸੀਆਂ ਇੱਥੇ ਆ ਗਈਆਂ ਤੇ ਉਹਨਾਂ ਦੇ ਜਿਹੜੀ ਨਕਲੀ ਸ਼ਰਾਬ ਉਹਨਾਂ ਨਾਲ ਮੌਤਾਂ ਤੱਕ ਹੋਣੀਆਂ ਸ਼ੁਰੂ ਹੋ ਗਈਆਂ।
ਦੇਖੋ ਸਾਹਿਬ, ਇਹ ਤਾਂ ਸਾਡੇ ਬਹੁਤ ਮਾੜੇ ਭਾਗ ਨੇ ਕਿ ਗੈਰ ਪੰਜਾਬੀ ਪੰਜਾਬ ਦੇ ਉੱਤੇ ਰਾਜ ਕਰਨ ਲੱਗ ਗਏ। ਜਦੋਂ ਵੀ ਇੱਦਾਂ ਕੁਝ ਹੁੰਦਾ ਤਾਂ ਫਿਰ ਉਹਨਾਂ ਨੂੰ ਪੰਜਾਬ ਦੀ ਉਹ ਜਿਹੜੀ ਖੂਬਸੂਰਤੀ ਆ ਉਹ ਪਤਾ ਨਹੀਂ ਹੁੰਦਾ। ਆਪਾਂ ਕਹਿੰਦੇ ਹਾਂ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, 5-500 ਮੀਟਰ ਦੇ ਸ਼ਰਾਬ ਦੇ ਠੇਕੇ ਖੋਲ੍ਹੇ ਹੋਏ ਨੇ। ਤੇ ਜਿਹੜਾ ਮੈਂ ਠੇਕਾ ਬੰਦ ਕਰਾਉਣ ਲੱਗਿਆ ਸੀਗਾ, ਉਹ ਗੁਰੂ ਘਰ ਦੇ ਨਾਲ ਸੀਗਾ, ਤੇ ਮੈਂ SGPC ਨੂੰ ਵੀ ਕਿਹਾ, ਪਰ ਇਹ ਬਹੁਤ ਮੰਦਭਾਗੀ ਘਟਨਾ ਹੈ ਕਿ ਇਦਾਂ ਦੇ 100 ਨਹੀਂ 1000 ਠੇਕੇ ਹੋਣੇ ਜਿਹੜਾ ਗੁਰੂ ਘਰਾਂ ਦੇ ਕੋਲ ਖੁੱਲ੍ਹੇ ਹੋਏ ਨੇ। ਤੇ ਇਹਦੇ ਵਿੱਚ ਸਰਕਾਰ ਨੂੰ ਵੀ, ਪਰ ਸਰਕਾਰ ਨੂੰ ਅਸੀਂ ਕੀ ਮੰਗ ਕਰੀਏ, ਕਿਉਂਕਿ ਸਰਕਾਰ ਤਾਂ ਹੈ ਹੀ ਗੈਰ ਪੰਜਾਬੀਆਂ ਦੀ। ਤਾਂ ਹੀ ਅਸੀਂ ਬੰਦ ਕਰਾਇਆ ਸੀਗਾ। ਇੱਕ ਤਾਂ ਗੁਰੂ ਘਰ ਦੇ ਨੇੜੇ ਸੀ, ਇੱਕ ਕਾਲਜ ਦੇ ਨੇੜੇ ਸੀਗਾ। ਪਰ ਸੰਘਰਸ਼ ਤੇ ਜਾਰੀ ਹੈ, ਹਾਲੇ 1.5 ਸਾਲ ਰਹਿ ਗਿਆ ਹੋਰ, ਦੇਖਦੇ ਹਾਂ ਲੋਕੀ ਕੀ ਕਹਿੰਦੇ ਆ ਜੀ ਇਹਦੇ ਬਾਰੇ।
ਈਸ਼ਰ, ਕਿਵੇਂ ਦੇਖਦੇ ਹੋ ਕਿ ਪੰਜਾਬ ਦੀ ਸਿਆਸਤ ਦਾ ਇੱਥੋਂ ਹੀ ਆਗਾਜ਼ ਹੋਣਾ ਹੈ? 2027 ਦੀ ਜਿਹੜੀਆਂ ਚੋਣਾਂ, ਉਹ ਕਿਹਾ ਜਾ ਰਿਹਾ ਕਿ ਜੇ ਜਿਮਨੀ ਚੋਣ ਜਿਸ ਪਾਰਟੀ ਨੇ ਜਿੱਤ ਲਈ, ਉਹਦੀ 2027 ਪੱਕੀ ਹੈ। ਲੱਗਦਾ ਹੈ ਕਿ ਕਾਂਗਰਸ ਇਸ ਇਲੈਕਸ਼ਨਾਂ ਦੇ ਵਿੱਚ ਬਾਜੀ ਮਾਰੂਗੀ?
ਦੇਖੋ ਭਾਜੀ, ਇਹੋ ਜਿਹੀ ਗੱਲ ਨਹੀਂ ਹੈਗੀ। ਇਹ ਕਾਂਗਰਸ ਤਾਂ ਮੇਰੇ ਖਿਆਲ ਨਾਲ ਬਾਜੀ ਮਾਰ ਚੁੱਕੀ ਆ, ਤੇ ਬਾਕੀ ਇਹੋ ਜਿਹੀ ਕੋਈ ਗੱਲ ਨਹੀਂ ਹੈ, ਜਿਹਨੇ ਇਹ ਜਿੱਤ ਲਈ ਉਹ 27 ਜਿੱਤ ਲੂਗਾ। ਲੋਕੀ ਚਿਹਰੇ ਦੇਖਣਾ ਪਸੰਦ ਕਰਨਗੇ, ਹੁਣ ਲੋਕੀ ਪਾਰਟੀਆਂ ਦੇਖਣਾ ਬੰਦ ਹੋ ਗਏ ਆ। ਤੇ ਮੇਰੇ ਹਿਸਾਬ ਦੇ ਨਾਲ ਆਸ਼ੂ ਜੀ ਇੱਕ ਇਹੋ ਜਿਹਾ ਚਿਹਰਾ ਆ ਜਿਹੜਾ ਕਿ ਲੋਕਾਂ ਦੇ ਨਾਲ ਅੜਦਾ ਹੈ, ਖੜਦਾ ਹੈ ਤੇ ਲੜਦਾ ਹੈ। ਤੇ ਆਸ਼ੂ ਜੀ ਨੇ ਕਦੇ ਭੱਜੇ ਨਹੀਂ, ਜੇਲ੍ਹ ਵੀ ਕੱਟ ਲਈ ਫਿਰ ਵੀ ਪਾਰਟੀ ਨਹੀਂ ਬਦਲੀ, ਇਲਜ਼ਾਮ ਵੀ ਲਾਏ ਤਾਂ ਵੀ ਉੱਥੇ ਹੀ ਖੜੇ ਰਹੇ। ਤੇ ਹੁਣ ਲੋਕਾਂ ਦੀ ਕਚਹਿਰੀ 'ਚ ਫੈਸਲਾ ਤੇ ਲੋਕੀ ਦੇਖੋ ਇਹਦੇ ਬਾਰੇ ਕੀ ਕਹਿੰਦੇ ਆ।
ਲੱਗਦਾ ਹੈ ਕਿ ਦਿੱਲੀ ਤੋਂ ਲੈ ਕੇ ਤਾਮਾ ਜਾਮਾ ਪੂਰਾ ਲੁਧਿਆਣੇ ਦੇ ਵਿੱਚ ਠਹਿਰਾ ਦਿੱਤਾ ਗਿਆ। ਕਹਿ ਰਹੇ ਹੈ ਕਿ ਲੁਧਿਆਣੇ ਦੇ ਫਿਰੋਜ਼ਪੁਰ ਰੋਡ ਦੇ ਸਾਰੇ ਹੋਟਲ ਬੁੱਕ ਹੈ ਇਸ ਟਾਈਮ, ਸਰਕਾਰ ਲੁਧਿਆਣੇ ਤੋਂ ਚੱਲਦੀ ਪਈ ਹੈ ਇੱਕ ਬਾਈ ਇਲੈਕਸ਼ਨ ਨੂੰ ਲੈ ਕੇ।
ਯਾਰ ਇਹ ਤਾਂ ਹੁਣ ਲੋਕ ਦੇਖਣ ਨਾ ਪੰਜਾਬ ਦੇ ਹੁਣ ਲੋਕੀ ਪਤਾ ਨਹੀਂ ਕੀ ਦਿਮਾਗ ਬੰਦ ਕਰਕੇ, ਅੱਖਾਂ ਬੰਦ ਕਰਕੇ ਨਾ ਬੈਠਣ। ਬਹੁਤ ਨੁਕਸਾਨ ਹੋ ਗਿਆ 3 ਸਾਲਾਂ 'ਚ ਪੰਜਾਬ ਦਾ, ਹੋਰ ਅੱਗੇ 2.5 ਸਾਲਾਂ 'ਚ ਹੋਰ ਹੋ ਜਾਣਾ ਆ। ਅਗਲੇ 5 ਸਾਲ ਜਾਂ 10 ਸਾਲ ਆਪਾਂ ਹੋਰ ਨੁਕਸਾਨ ਨਾ ਕਰਾਈਏ, ਕਿਉਂਕਿ ਜਿਹੜੀ ਅਗਲੀ ਪੀੜ੍ਹੀ ਹੈ ਨਾ, ਹੁਣ ਉਹਨਾਂ ਕੋਲ ਬਾਹਰ ਜਾਣ ਦਾ ਵੀ ਕੋਈ ਰਸਤਾ ਨਹੀਂ ਰਹਿ ਗਿਆ। ਇਸ ਲਈ ਪੰਜਾਬ ਨੂੰ ਪੰਜਾਬ ਦੀ ਵਿਰਾਸਤ ਸਾਂਭਣ ਵਾਲੇ ਲੋਕ ਚਾਹੀਦੇ ਨੇ, ਪੰਜਾਬ ਨੂੰ ਪੰਜਾਬ ਦੀ ਇਨਸਾਨੀਅਤ ਸਾਂਭਣ ਵਾਲੇ ਲੋਕ ਚਾਹੀਦੇ ਨੇ, ਦਿੱਲੀ ਵਾਲੇ ਲੋਕ ਨਹੀਂ ਚਾਹੀਦੇ।
ਕਿਵੇਂ ਦੇਖਦੇ ਹੋ ਕਿ ਅੱਜ ਆਦਰਸ਼ ਟੀਚਰ ਯੂਨੀਅਨ ਦੇ ਵੱਲੋਂ ਵੀ ਪ੍ਰੋਟੈਸਟ ਕੀਤਾ ਗਿਆ, ਲੁਧਿਆਣਾ ਦਾ ਫਿਰੋਜ਼ਪੁਰ ਰੋਡ ਉਹਨਾਂ ਨੇ ਜਾਮ ਕਰ ਦਿੱਤਾ। ਉਹ ਕਹਿੰਦੇ ਕਿ ਮੁੱਖ ਮੰਤਰੀ ਸਾਡੇ ਤੋਂ ਭੱਜਦਾ, ਪਹਿਲਾਂ ਸਾਨੂੰ ਕਹਿੰਦੇ ਸੀਗੇ ਕਿ ਅਸੀਂ ਟੈਂਕੀਆਂ ਤੇ ਨਹੀਂ ਚੜ੍ਹਨ ਦੇਵਾਂਗੇ, ਧਰਨੇ ਨਹੀਂ ਲਾਉਣ ਦੇਵਾਂਗੇ, ਅੱਜ ਸਾਨੂੰ ਸੜਕਾਂ ਤੇ ਬਹਿਣਾ ਪੈ ਰਿਹਾ।
ਦੇਖੋ ਸਰ, ਸਾਰੇ ਹੀ ਧਰਨੇ ਲਾਉਂਦੇ ਨੇ। ਇਹ ਮਾਸਟਰ ਦਾ ਮੁੰਡਾ ਕਹਿੰਦਾ ਸੀ ਆਪਣੇ ਆਪ ਨੂੰ, ਮਾਸਟਰ ਸਭ ਤੋਂ ਜ਼ਿਆਦਾ ਧਰਨੇ ਲਾ ਰਹੇ ਨੇ, ਕਿਸਾਨ ਧਰਨੇ ਦੇ ਉੱਤੇ ਬੈਠੇ ਨੇ, ਸਾਰੇ ਹੀ ਧਰਨੇ ਤੇ ਬੈਠੇ ਨੇ। ਇਹ ਤਾਂ ਯਾਰ ਹੁਣ ਅਸੀਂ ਬਾਰ-ਬਾਰ ਕੀ ਕਹੀ ਜਾਈਏ, ਲੋਕਾਂ ਦੀ ਕਚਹਿਰੀ 'ਚ ਲੋਕਾਂ ਨੂੰ ਹੁਣ ਫੈਸਲਾ ਦੇਣਾ। ਹੁਣ ਸਮਾਂ ਹੈਗਾ ਲੋਕਾਂ ਕੋਲ, ਜੇ ਹੁਣ ਨਹੀਂ ਫਿਰ ਅੱਖਾਂ ਖੋਲੀਆਂ ਫਿਰ ਤਾਂ ਸਾਡਾ ਕਹਿਣਾ ਵੀ ਵਿਅਰਥ ਹੀ ਆ।
ਤੁਸੀਂ ਪੰਜਾਬ ਪ੍ਰਧਾਨ ਹੋ, ਪੰਜਾਬ ਯੂਨੀਵਰਸਿਟੀ ਦਾ ਕਹਿੰਦੇ ਸੀਗੇ ਨਾਮ ਚੇਂਜ ਕਰ ਦੇਣਾ ਚੰਡੀਗੜ੍ਹ ਦੇ ਵਿੱਚ, ਕਿਵੇਂ ਲੱਗਦਾ ਹੈ ਕਿ ਉਹ ਕੀ ਸਟੈਂਡ ਆ ਉਹਦੇ ਉੱਤੇ ਤੁਹਾਡਾ?
ਨਹੀਂ, ਸਾਡਾ ਸਟੈਂਡ ਬਾਈ ਬਹੁਤ ਕਲੀਅਰ ਸੀਗਾ, ਤੇ ਉਹਨੇ ਪ੍ਰਧਾਨ ਜਿਹੜਾ ਬੰਦਾ ਕਹਿੰਦਾ ਸੀ ਮੈਂ ਨਾਮ ਚੇਂਜ ਕਰ ਲੈਣਾ, ਉਹਨੇ ਮਾਫੀ ਵੀ ਮੰਗ ਲਈ ਹੈ। ਤੇ ਉੱਥੋਂ ਸਾਨੂੰ ਪਤਾ ਲੱਗਦਾ ਕਿ ਸਾਡਾ ਸਟੈਂਡ ਪੰਜਾਬ ਵਾਸਤੇ ਬਹੁਤ ਜ਼ਿਆਦਾ ਕਲੀਅਰ ਹੈ, ਕਿਉਂਕਿ ਪੰਜਾਬ ਦੇ ਵਿੱਚ ਗਿਣੀਆਂ ਚੁਣੀਆਂ 3-4 ਯੂਨੀਵਰਸਿਟੀਆਂ ਰਹਿ ਗਈਆਂ ਨੇ।
ਤੇ ਅਸੀਂ ਇਹ ਨਹੀਂ ਹੋਣ ਦੇਵਾਂਗੇ ਜੀ। ਨਾ ਅੱਛਾ, ਇਹ ਹੋਊਗਾ ਵੀ ਨਹੀਂ। ਉਹ ਉਦੋਂ ਗੱਲ ਚੱਲੀ ਸੀ, ਉਹਨੇ ਮਾਫੀ ਮੰਗ ਕੇ ਆਪਣਾ ਮੈਮੋਰੈਂਡਮ ਵਾਪਸ ਲੈ ਲਿਆ ਸੀਗਾ।
ਤੇ ਨਾਲ ਦੀ ਨਾਲ ਇੱਕ ਹੋਰ ਗੱਲ, ਕੁਝ ਦਿਨ ਪਹਿਲਾਂ NSUI ਦੇ ਕੁਝ ਸਾਥੀ ਲੁਧਿਆਣੇ ਦੇ ਉਹ ਆਮ ਆਦਮੀ ਪਾਰਟੀ ਜੁਆਇਨ ਕਰਦੇ, ਕਿਵੇਂ ਦੇਖਦੇ ਹੋ ਕਿ NSUI ਦੇ ਸਾਥੀ ਕਿਉਂ ਉੱਧਰ ਚਲੇ ਗਏ? ਕੋਈ ਉਹਨਾਂ ਦੇ ਗਿਲੇ ਸ਼ਿਕਵੇ ਸੀਗੇ?
ਨਹੀਂ, ਮੇਰੇ ਕੋਲ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਮੈਨੂੰ ਸ਼ਾਇਦ ਤੁਸੀਂ ਪਹਿਲਾਂ ਵੀ ਇਹਦੇ ਬਾਰੇ ਦੱਸਿਆ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਮੈਨੂੰ ਫੋਟੋ ਭੇਜ ਦਿਓ, ਪਰ ਤੁਹਾਡੇ ਕੋਲ ਫੋਟੋ, ਮੈਨੂੰ ਲੱਗਦਾ ਤੁਹਾਡੇ ਕੋਲ ਵੀ ਫੋਟੋ ਹੈ ਨਹੀਂ।
ਨਹੀਂ, ਸਾਡੇ ਕੋਲ ਫੋਟੋ ਹੈਗੀ ਸੀਗੀ ਤੇ NSUI ਦੇ ਕੁਝ ਸਾਥੀ ਕਹਿੰਦੇ ਕਿ ਸਾਨੂੰ ਗਿਲੇ ਸ਼ਿਕਵੇ ਆ ਥੋੜ੍ਹੇ ਕਾਂਗਰਸ ਤੋਂ, ਤਾਂ ਅਸੀਂ ਇੱਧਰ ਆ ਗਏ, ਕਿ ਜਾਂ ਉਹਨਾਂ ਨੂੰ ਡਰਾਵਾ ਦਿੱਤਾ ਗਿਆ ਕਿਸੇ ਚੀਜ਼ ਦਾ?
ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਭਾਜੀ।
ਅੱਛਾ,
ਜੇ ਮੈਨੂੰ ਜਾਣਕਾਰੀ ਹੋਊਗੀ ਤਾਂ ਹੀ ਮੈਂ ਕਮੈਂਟ ਕਰੂੰਗਾ ਨਾ। ਤੇ ਮੈਨੂੰ ਲੱਗਦਾ ਨਹੀਂ ਕੋਈ ਕਿ ਇਹ ਜਿਹਾ ਛੱਡ ਕੇ ਚਲਾ ਗਿਆ, ਜਾਂ ਫਿਰ ਜੇ ਛੱਡ ਕੇ ਵੀ ਚਲਾ ਗਿਆ ਫਿਰ ਉਹ ਸਾਡਾ ਸੀਗਾ ਹੀ ਨਹੀਂ। ਉਹ ਤਾਂ ਵਧੀਆ ਗੱਲ ਹੈ ਜਿਹੜੇ ਇਹ ਜਿਹੇ ਬੰਦੇ ਛੱਡ ਛੱਡ ਕੇ ਜਾ ਰਹੇ ਨੇ ਮੌਕੇ ਤੋਂ ਪਹਿਲਾਂ, ਉਹ ਵਧੀਆ ਗੱਲ ਹੈ। ਪਰ ਮੈਨੂੰ ਇਹਦੇ ਬਾਰੇ ਕੋਈ ਹਾਲੇ ਤੱਕ ਜਾਣਕਾਰੀ ਨਹੀਂ ਹੈਗੀ। ਮੈਂ ਤੁਹਾਨੂੰ ਉਦੋਂ ਵੀ ਮੈਨੂੰ ਲੱਗਦਾ ਕਿਸੇ ਨੇ ਮੈਨੂੰ ਕਿਹਾ ਸੀ, ਮੈਂ ਕਿਹਾ ਸੀ ਫੋਟੋ ਭੇਜ ਦਿਓ ਇਹ ਕਿ ਮੈਂ ਦੇਖਾਂ ਤਾਂ ਸਹੀ ਕਿਹੜੇ NSUI ਦੇ ਸਾਥੀ ਨੇ, ਪਰ ਮੈਨੂੰ ਕਿਸੇ ਨੇ ਫੋਟੋ ਭੇਜੀ ਨਹੀਂ ਜੀ।
ਤੇ ਕਿਵੇਂ ਦੇਖਦੇ ਹੋ, ਬਾਈ ਇਲੈਕਸ਼ਨ ਹੈ, ਦੌਰ ਬਦੌਰ ਚੱਲਦਾ ਪਿਆ, ਆਮ ਆਦਮੀ ਪਾਰਟੀ ਸਿਰਫ ਇਹੀ ਰਾਗ ਲੈ ਕੇ ਬੈਠੀ ਹੈ ਕਿ ਆਸ਼ੂ ਜੀ ਨੇ 2000 ਕਰੋੜ ਦਾ ਘਪਲਾ ਕੀਤਾ ਤੇ ਪਿੱਛੇ ਉਹਨਾਂ ਨੂੰ ਫਿਰ ਇੱਕ ਵਾਰ ਵਿਜੀਲੈਂਸ ਦੇ ਸੰਮਣ ਆ ਗਏ, ਕੋਰਟ ਵੱਲੋਂ ਕੁਐਸ਼ ਹੈ FIR, ਪਰ ਉਹ ਇਲਜ਼ਾਮ ਉਹੀ ਲਾਉਂਦੀ ਪਈ ਹੈ ਘੁੰਮ ਫਿਰ ਕੇ।
ਸਰ, ਇਹ ਪਤਾ ਕੀ ਚੱਕਰ ਹੈ, ਇਹ ਤਾਂ ਹੁਣ ਜਿਹੜੇ ਆਪਾਂ ਨਿਆਂ ਕੋਰਟ ਆ, ਆਪਾਂ ਉਹਨੂੰ ਹੀ ਗਲਤ ਸਾਬਿਤ ਕਰ ਰਹੇ ਹਾਂ। ਆਮ ਆਦਮੀ ਪਾਰਟੀ ਹੁਣ ਕੋਰਟਾਂ ਨੂੰ ਹੀ ਗਲਤ ਸਾਬਿਤ ਕਰ ਰਹੀ ਹੈ। ਇਹ ਬਹੁਤ ਵੱਡੀ ਭਾਰਤ ਦੇਸ਼ ਦੇ ਸੰਵਿਧਾਨ ਦੇ ਉੱਤੇ ਗੱਲ ਹੈ ਕਿ ਆਪਾਂ ਕੋਰਟ ਨੂੰ ਹੀ ਗਲਤ ਸਾਬਿਤ ਕਰ ਰਹੇ ਹਾਂ, ਤੇ ਇਹਦਾ ਹੁਣ ਲਿਹਾਜ਼ਾ ਹੁਣ ਪਤਾ ਨਹੀਂ ਕੋਰਟ ਨੂੰ ਇਹਦੇ ਉੱਤੇ ਕੋਈ ਬੋਲਣਾ ਚਾਹੀਦਾ, ਕਿ ਕੋਰਟ ਨੇ FIR squash ਕਰੀਆਂ ਨੇ, ਤੇ ਜੇ ਕੋਰਟ ਹੀ ਗਲਤ ਆ ਫਿਰ ਤਾਂ ਸਾਰਾ ਭਾਰਤ ਦਾ ਸੰਵਿਧਾਨ ਹੀ ਗਲਤ ਆ।
NSUI ਦੇ ਵੱਲੋਂ ਖਾਸ ਕੋਈ ਪ੍ਰੋਗਰਾਮ ਹੋਣ, ਕਿਸ ਤਰੀਕੇ ਦੀ ਕੰਪੇਨਿੰਗ ਚੱਲਦੀ ਪਈ ਹੈ?
ਵਧੀਆ ਚੱਲ ਰਹੀ ਹੈ ਜੀ, ਡੋਰ ਟੂ ਡੋਰ ਕਰ ਰਹੇ ਹਾਂ, ਵਧੀਆ ਕੰਪੇਨਿੰਗ ਚੱਲ ਰਹੀ ਹੈ।
ਤੇ ਹੁਣ ਇਸ਼ਰਪ੍ਰੀਤ ਵੀ ਇੱਕ ਫੇਮ ਦੇ ਵਿੱਚ ਹੈ, ਪੰਜਾਬ ਪ੍ਰਧਾਨ ਹੈ, ਤੇ ਇਸ਼ਰਪ੍ਰੀਤ ਇਸ ਵਾਰ ਕਿੱਥੋਂ ਕੰਟੈਸਟ ਕਰਨਗੇ 2027 ਦੇ ਵਿੱਚ?
ਦੇਖੋ, ਪਰਮਾਤਮਾ ਕਿਰਪਾ ਕਰੂਗਾ ਜੀ, ਜਿੱਥੋਂ ਵੀ ਟਿਕਟ ਮਿਲੂਗੀ, ਟਿਕਟ ਤਾਂ ਮਿਲੂਗੀ, ਕੰਟੈਸਟ ਵੀ ਜ਼ਰੂਰ ਕਰਾਂਗੇ।
ਕਿਹੜੇ ਹਲਕੇ ਦੀ ਚਾਹ ਵਾ?
ਚਾਹ ਤਾਂ ਬੰਦੇ ਦੀ ਕਦੇ ਮੁੱਕਦੀ ਨਹੀਂ, ਪਰਮਾਤਮਾ ਨੇ ਜਿਹੜੇ ਝੋਲੀ ਪਾਇਆ ਉਹ ਉੱਥੋਂ ਲੜਾਂਗੇ ਜੀ।
ਮਤਲਬ ਤਿਆਰੀ ਹੈ ਈਸ਼ਰ ਦੀ ਪੂਰੀ?
ਹਾਂ, ਪੂਰੀ ਤਿਆਰੀ ਹੈ। ਹੋਰ ਆਹ ਕੰਮ ਚ ਕਾਹਤੇ ਆਏ ਆ ਜੀ?
ਮਤਲਬ ਇਸ ਵਾਰ ਈਸ਼ਰ ਨੇ ਵੀ MLA ਬਣ ਕੇ ਵਿਧਾਨ ਸਭਾ ਦੇ ਵਿੱਚ ਆਪਣੇ ਪੰਜਾਬ ਦੀ ਗੱਲ ਚੱਕਣੀ ਹੈ।
ਬਿਲਕੁਲ ਜੀ, ਚੱਕਣੀ ਵੀ ਚਾਹੀਦੀ ਹੈ। ਈਸ਼ਰ ਵਰਗੇ ਕਈ ਹੋਰ ਨੌਜਵਾਨਾਂ ਨੂੰ ਵੀ ਚੱਕਣੀ ਚਾਹੀਦੀ ਹੈ, ਕਿਉਂਕਿ ਮੁੱਦੇ ਹੀ ਨੌਜਵਾਨਾਂ ਦੇ ਨੇ।
ਹੁਣ ਮੁੱਦੇ ਜ਼ਿਆਦਾਤਰ ਨੌਜਵਾਨਾਂ ਰਹਿ ਗਏ, ਰੋਜ਼ਗਾਰ ਮੁੱਦੇ ਰਹਿ ਗਏ, ਰੋਜ਼ਗਾਰ ਨਹੀਂ ਮਿਲ ਰਿਹਾ। ਕਹਿੰਦੇ ਪੰਜਾਬ ਸਰਕਾਰ ਕਹਿ ਰਹੀ ਸੀ ਮੈਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ।
ਮੈਂ ਤਾਂ ਹੀ ਕਹਿ ਰਿਹਾ ਨਾ, ਨੌਜਵਾਨਾਂ ਦੇ ਮੁੱਦੇ, ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ, ਅੱਗੇ ਆ ਕੇ ਹੋਰ ਵੱਧ ਤੋਂ ਵੱਧ MLA ਬਣਨਾ ਚਾਹੀਦਾ, ਹੋਰ ਵੱਧ ਤੋਂ ਵੱਧ ਆਪਣੀ ਲੜਾਈ ਆਪ ਲੜਨੀ ਚਾਹੀਦੀ ਹੈ।
ਠੀਕ, ਤੇ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ NSUI ਦੇ ਪ੍ਰਧਾਨ ਇਸ਼ਰਪ੍ਰੀਤ ਸਿੱਧੂ ਨੇ ਜਿਹੜਾ ਬੇਬਾਕੀ ਦੇ ਨਾਲ ਸਾਡੇ ਸਵਾਲਾਂ ਦਾ ਜਵਾਬ ਦਿੱਤਾ, ਤੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਹੁਣ ਨੌਜਵਾਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ, ਸਿਆਸਤ ਦੇ ਵਿੱਚ ਆਪਣਾ ਹੱਥ ਅਜ਼ਮਾਉਣਾ ਚਾਹੀਦਾ। ਲੁਧਿਆਣਾ ਤੋਂ ਕੈਮਰਾ ਪਰਸਨ ਜਤਿਨ ਦੇ ਨਾਲ ਅਭਿਸ਼ੇਕ ਜਲੋਟਾ, SMZ News Ludhiana.